ਸਰ, ਉੱਪਰ ਦੀ ਕਿਉਂ ਆਈ ਹੈ ਸਰ? ਅਸੀਂ ਰੋਜ਼ ਰੋਜ਼ਾਨਾ ਜਾਂਦੇ ਆ। ਨਹੀਂ, ਤੁਸੀਂ ਸਾਨੂੰ ਰੀਜ਼ਨ ਦੱਸੋ, ਇਹ ਕਿਉਂ ਸੰਗਤ ਕਰਦੇ, ਧੱਕਾ ਕਰਦੇ? ਭਾਈ ਸਾਹਿਬ, ਧੱਕਾ ਨਾ ਕਰੋ। ਇਹ ਨਹੀਂ, ਸੜਕ ਸਰਕਾਰੀ ਹੈ, ਸੜਕ ਸਾਡੀ ਹੈ ਮਹਾਰਾਜ, ਸਾਡੇ ਪੈਸੇ ਨਾਲ ਬਣੀ ਹੈ, ਤੁਸੀਂ ਧੱਕਾ ਨਾ ਕਰੋ ਸਾਡੇ ਨਾਲ। ਤੁਹਾਡੀ ਤੁਹਾਨੂੰ ਰੀਜ਼ਨ ਦੱਸੋ, ਅਸੀਂ ਮੁੜ ਜਾਂਦੇ ਆ। ਤੁਸੀਂ ਸਾਨੂੰ ਰੀਜ਼ਨ ਦੱਸ ਦਿਓ ਮਹਾਰਾਜ।
ਰਸਤਾ ਬੰਦ ਕੀਤਾ ਪਿਆ ਜੀ।
ਸਰ, ਕਿਹੜੀ ਗੱਲ ਰਸਤਾ ਬੰਦ ਰੱਖਿਆ, ਦੱਸੋ। ਵੱਡੇ ਸਰ ਨੇ ਦੱਸਿਆ, ਤੁਸੀਂ ਉਹਨਾਂ ਨੂੰ ਲੈ ਕੇ ਆਓ। ਕਿਸ ਚੀਜ਼ ਦੀ ਸੁਰੱਖਿਆ ਸਰ, ਦੱਸੋ ਤਾਂ ਸਹੀ।
ਪਤਾ ਹੀ ਹੈ ਤੁਹਾਨੂੰ।
ਨਹੀਂ, ਸਾਨੂੰ ਤਾਂ ਕੁਝ ਨਹੀਂ ਪਤਾ।
ਪਤਾ ਨਹੀਂ ਹੈ।
ਇਹ ਨਹੀਂ ਸਰ, ਧੱਕਾ ਨਹੀਂ ਕਰ ਸਕਦੇ ਤੁਸੀਂ। ਨਾ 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 ਸਰ, ਧੱਕਾ ਨਾ ਕਰੋ।
ਬਾਈ ਨਹੀਂ।
ਐ ਡਰਾਓ ਨਾ ਸਰ ਸਾਨੂੰ ਪਲੀਜ਼। ਆਮ ਜਨਤਾ ਨੂੰ ਐਵੇਂ ਡਰਾਓ ਨਾ। ਪੁਲਿਸ ਸੁਰੱਖਿਆ ਲਈ ਹੁੰਦੀ ਹੈ ਸਰ, ਡਰਾਉਣ ਲਈ ਨਹੀਂ। ਸਰ, ਉੱਪਰ ਦੀ ਕਿਉਂ ਆਈ ਹੈ ਸਰ? ਅਸੀਂ ਰੋਜ਼ ਰੋਜ਼ਾਨਾ ਜਾਂਦੇ ਆ। ਨਹੀਂ, ਤੁਸੀਂ ਸਾਨੂੰ ਰੀਜ਼ਨ ਦੱਸੋ, ਇਹ ਕਿਉਂ ਸੰਗਤ ਕਰਦੇ, ਧੱਕਾ ਕਰਦੇ? ਭਾਈ ਸਾਹਿਬ, ਧੱਕਾ ਨਾ ਕਰੋ। ਇਹ ਨਹੀਂ, ਸੜਕ ਸਰਕਾਰੀ ਹੈ, ਸੜਕ ਸਾਡੀ ਹੈ ਮਹਾਰਾਜ, ਸਾਡੇ ਪੈਸੇ ਨਾਲ ਬਣੀ ਹੈ, ਤੁਸੀਂ ਧੱਕਾ ਨਾ ਕਰੋ ਸਾਡੇ ਨਾਲ। ਤੁਹਾਡੀ ਤੁਹਾਨੂੰ ਰੀਜ਼ਨ ਦੱਸੋ, ਅਸੀਂ ਮੁੜ ਜਾਂਦੇ ਆ। ਤੁਸੀਂ ਸਾਨੂੰ ਰੀਜ਼ਨ ਦੱਸ ਦਿਓ ਮਹਾਰਾਜ।
ਰਸਤਾ ਬੰਦ ਕੀਤਾ ਪਿਆ ਜੀ।
ਸਰ, ਕਿਹੜੀ ਗੱਲ ਰਸਤਾ ਬੰਦ ਰੱਖਿਆ, ਦੱਸੋ। ਵੱਡੇ ਸਰ ਨੇ ਦੱਸਿਆ, ਤੁਸੀਂ ਉਹਨਾਂ ਨੂੰ ਲੈ ਕੇ ਆਓ। ਕਿਸ ਚੀਜ਼ ਦੀ ਸੁਰੱਖਿਆ ਸਰ, ਦੱਸੋ ਤਾਂ ਸਹੀ।
ਪਤਾ ਹੀ ਹੈ ਤੁਹਾਨੂੰ।
ਨਹੀਂ, ਸਾਨੂੰ ਤਾਂ ਕੁਝ ਨਹੀਂ ਪਤਾ।
ਪਤਾ ਨਹੀਂ ਹੈ।
ਇਹ ਨਹੀਂ ਸਰ, ਧੱਕਾ ਨਹੀਂ ਕਰ ਸਕਦੇ ਤੁਸੀਂ। ਨਾ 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 ਸਰ, ਧੱਕਾ ਨਾ ਕਰੋ।
ਬਾਈ ਨਹੀਂ।
ਐ ਡਰਾਓ ਨਾ ਸਰ ਸਾਨੂੰ ਪਲੀਜ਼। ਆਮ ਜਨਤਾ ਨੂੰ ਐਵੇਂ ਡਰਾਓ ਨਾ। ਪੁਲਿਸ ਸੁਰੱਖਿਆ ਲਈ ਹੁੰਦੀ ਹੈ ਸਰ, ਡਰਾਉਣ ਲਈ ਨਹੀਂ ਹੁੰਦੀ। ਸਰ, ਉੱਪਰ ਦੀ ਕਿਉਂ ਆਈ ਹੈ ਸਰ? ਅਸੀਂ ਰੋਜ਼ ਰੋਜ਼ਾਨਾ ਜਾਂਦੇ ਆ। ਨਹੀਂ, ਤੁਸੀਂ ਸਾਨੂੰ ਰੀਜ਼ਨ ਦੱਸੋ, ਇਹ ਕਿਉਂ ਸੰਗਤ ਕਰਦੇ, ਧੱਕਾ ਕਰਦੇ? ਭਾਈ ਸਾਹਿਬ, ਧੱਕਾ ਨਾ ਕਰੋ। ਇਹ ਨਹੀਂ, ਸੜਕ ਸਰਕਾਰੀ ਹੈ, ਸੜਕ ਸਾਡੀ ਹੈ ਮਹਾਰਾਜ, ਸਾਡੇ ਪੈਸੇ ਨਾਲ ਬਣੀ ਹੈ, ਤੁਸੀਂ ਧੱਕਾ ਨਾ ਕਰੋ ਸਾਡੇ ਨਾਲ। ਤੁਹਾਡੀ ਤੁਹਾਨੂੰ ਰੀਜ਼ਨ ਦੱਸੋ, ਅਸੀਂ ਮੁੜ ਜਾਂਦੇ ਆ। ਤੁਸੀਂ ਸਾਨੂੰ ਰੀਜ਼ਨ ਦੱਸ ਦਿਓ ਮਹਾਰਾਜ।
ਰਸਤਾ ਬੰਦ ਕੀਤਾ ਪਿਆ ਜੀ।
ਸਰ, ਕਿਹੜੀ ਗੱਲ ਰਸਤਾ ਬੰਦ ਰੱਖਿਆ, ਦੱਸੋ। ਵੱਡੇ ਸਰ ਨੇ ਦੱਸਿਆ, ਤੁਸੀਂ ਉਹਨਾਂ ਨੂੰ ਲੈ ਕੇ ਆਓ। ਕਿਸ ਚੀਜ਼ ਦੀ ਸੁਰੱਖਿਆ ਸਰ, ਦੱਸੋ ਤਾਂ ਸਹੀ।
ਪਤਾ ਹੀ ਹੈ ਤੁਹਾਨੂੰ।
ਨਹੀਂ, ਸਾਨੂੰ ਤਾਂ ਕੁਝ ਨਹੀਂ ਪਤਾ।
ਪਤਾ ਨਹੀਂ ਹੈ।
ਇਹ ਨਹੀਂ ਸਰ, ਧੱਕਾ ਨਹੀਂ ਕਰ ਸਕਦੇ ਤੁਸੀਂ। ਨਾ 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 ਸਰ, ਧੱਕਾ ਨਾ ਕਰੋ।
ਬਾਈ ਨਹੀਂ।
ਐ ਡਰਾਓ ਨਾ ਸਰ ਸਾਨੂੰ ਪਲੀਜ਼। ਆਮ ਜਨਤਾ ਨੂੰ ਐਵੇਂ ਡਰਾਓ ਨਾ। ਪੁਲਿਸ ਸੁਰੱਖਿਆ ਲਈ ਹੁੰਦੀ ਹੈ ਸਰ, ਡਰਾਉਣ ਲਈ ਨਹੀਂ ਹੁੰਦੀ।
ਉੱਪਰ ਦੀ ਕਿਉਂ ਆਈ ਹੈ ਸਰ? ਰੋਜ਼ ਰੋਜ਼ਾਨਾ ਜਾਂਦੇ ਆ। ਨਹੀਂ, ਤੁਸੀਂ ਸਾਨੂੰ ਰੀਜ਼ਨ ਦੱਸੋ, ਇਹ ਕਿਵੇਂ ਸੰਗਲ ਕਰਦੇ, ਧੱਕਾ ਕਰਦੇ ਤੁਸੀਂ? ਭਾਈ ਸਾਹਿਬ, ਧੱਕਾ ਨਾ ਕਰੋ। ਇਹ ਨਹੀਂ, ਸੜਕ ਸਰਕਾਰੀ ਹੈ, ਸੜਕ ਸਾਡੀ ਹੈ ਮਹਾਰਾਜ, ਸਾਡੇ ਪੈਸੇ ਨਾਲ ਬਣੀ ਹੈ, ਤੁਸੀਂ ਧੱਕਾ ਨਾ ਕਰੋ ਸਾਡੇ ਨਾਲ। ਤੁਹਾਡੀ ਤੁਹਾਨੂੰ ਰੀਜ਼ਨ ਦੱਸੋ, ਅਸੀਂ ਮੁੜ ਜਾਂਦੇ ਆ। ਤੁਸੀਂ ਸਾਨੂੰ ਰੀਜ਼ਨ ਦੱਸ ਦਿਓ ਮਹਾਰਾਜ।
ਰਸਤਾ ਬੰਦ ਕੀਤਾ ਪਿਆ ਜੀ।
ਸਰ, ਕਿਹੜੀ ਗੱਲ ਰਸਤਾ ਬੰਦ ਰੱਖਿਆ, ਦੱਸੋ। ਵੱਡੇ ਸਰ ਨੇ ਦੱਸਿਆ, ਤੁਸੀਂ ਉਹਨਾਂ ਨੂੰ ਲੈ ਕੇ ਆਓ। ਕਿਸ ਚੀਜ਼ ਦੀ ਸੁਰੱਖਿਆ ਸਰ, ਦੱਸੋ ਤਾਂ ਸਹੀ। ਨਹੀਂ, ਸਾਨੂੰ ਤਾਂ ਕੁਝ ਨਹੀਂ ਪਤਾ। ਇਹ ਨਹੀਂ ਸਰ, ਧੱਕਾ ਨਹੀਂ ਕਰ ਸਕਦੇ ਤੁਸੀਂ। ਨਾ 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 ਸਰ, ਧੱਕਾ ਨਾ ਕਰੋ। ਉੱਪਰ ਦੀ ਨਹੀਂ, ਪਿੱਛੇ ਨਹੀਂ। ਇਹ ਡਰਾਓ ਨਾ ਸਰ ਸਾਨੂੰ ਪਲੀਜ਼। ਆਮ ਜਨਤਾ ਨੂੰ ਐਵੇਂ ਡਰਾਓ ਨਾ। ਪੁਲਿਸ ਸੁਰੱਖਿਆ ਲਈ ਹੁੰਦੀ ਹੈ ਸਰ, ਡਰਾਉਣ ਲਈ ਨਹੀਂ ਹੁੰਦੀ।